ਉਹਨੇ ਕੀ ਦੇਖਿਆ ਸੀਗਾ ਆਪਾਂ ਜਿਹੜਾ ਹੋਇਆ ਸੀਗਾ?
ਇੱਥੇ ਆਪਣੇ ਅੱਜ ਪਤਾ ਨਹੀਂ ਬੰਬ ਸੀ ਜੋ ਫੋੜਿਆ ਇਹਨਾਂ ਨੇ।
ਹਾਂ ਹਾਂ ਹੁਣੇ ਕੁਛ ਹਾਂ।
ਇੱਥੋਂ ਸਿੱਧਾ ਹੀ ਦਿਖਾਈ ਦਿੱਤਾ, ਬੜਾ ਜਗਦਾ ਸੀ।
ਕਿੰਨੀ ਕੁ ਤੇਜ਼ ਰਫ਼ਤਾਰ ਸੀਗੀ?
ਬੜੀ ਤੇਜ਼ ਰਫ਼ਤਾਰ ਸੀ ਤੇ ਮੇਰੇ ਹਿਸਾਬ 'ਚ ਉੱਪਰ ਹੀ ਉਹਨੂੰ ਡਿਸਮਿਸ ਕਰਤਾ ਨੇ ਤੇ ਬਹੁਤ ਧਮਾਕਾ ਆਇਆ। ਪਹਿਲਾਂ ਸ਼ਹਿਰ ਵੱਲ ਫਿਰੋਜ਼ਪੁਰ ਤੋਂ ਦੋ ਤਿੰਨ ਧਮਾਕੇ ਆਏ ਆ।
ਪਹਿਲਾਂ ਉਧਰ ਧਮਾਕਾ ਹੋਇਆ?
ਹਾਂ, ਅਸੀਂ ਤਾਂ ਉਹ ਧਮਾਕੇ ਦੇਖਣ ਦੇ ਲਈ ਕੋਠੇ ਤੇ ਚੜ੍ਹੇ ਸੀ।
ਹਾਂ ਹਾਂ
ਤੇ ਉਧਰ ਦੇਖਣ ਨੂੰ ਕੁਝ ਨਹੀਂ ਮਿਲਿਆ ਸੀ। ਜਦੋਂ ਇੱਧਰ ਨਿਗਾਹ ਮਾਰੀ ਨਾ, ਜਿਵੇਂ ਮੰਨ ਲਓ ਆ ਮਧਰਿਆ ਸਾਈਡ ਤੇ ਉੱਪਰ ਛਾਉਣੀ ਉੱਪਰ ਹੀ ਹੋ ਗਿਆ।
ਹਾਂ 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 ਹਾਂ
ਤੇ ਇੱਧਰ ਇੱਕ ਬਹੁਤ ਵੱਡੀ ਰੋਸ਼ਨੀ ਵਾਲਾ ਜਿਸ ਤਰ੍ਹਾਂ ਬੰਬ ਵਗੈਰਾ ਸੀ ਹਾਂ, ਤੇ ਉਹ ਉਹਨਾਂ ਨੂੰ ਤੋੜਿਆ ਜਦੋਂ ਤਾਂ ਬਹੁਤ ਖੜਾਕਾ ਆਇਆ।
ਜਾ ਰਿਹਾ ਸੀਗਾ। ਹਿੰਦੁਸਤਾਨ ਨੇ ਇੱਥੇ ਬਲਾਸਟ ਕਰਤਾ ਲੱਗਦਾ।
ਹਾਂ, ਅਸੀਂ ਰਾਤ ਵੀ ਇੱਥੇ ਜਾਗਦੇ ਰਹੇ 3-4 ਵਜੇ ਤੱਕ। ਰਾਤ ਕੁਝ ਨਹੀਂ ਦੇਖਿਆ, ਲੇਕਿਨ ਹੁਣ ਤਾਂ ਵੈਸੇ ਹੀ ਅਜੇ ਤਾਂ ਜਾਗਣਾ ਸੀ, ਅਸੀਂ ਪਹਿਰਾ ਲਾਉਣਾ ਸੀ, ਪਹਿਲਾਂ ਹੀ ਉਹ ਚੱਲਣ ਲੱਗ ਗਿਆ ਬੰਬ।
ਹੂੰ ਹੂੰ ਫਟ ਗਿਆ।
ਹਾਂ, ਪਹਿਲਾਂ ਹੀ ਫਟ ਗਿਆ।
ਹਾਂਜੀ।
ਤੇ
ਹੁਣ BSF ਦੀ, ਆਪਣੇ ਆਰਮੀ ਦੀ ਕਿੱਦਾਂ ਸ਼ਲਾਘਾ ਕਰਦੇ, ਕੀ ਆਰਮੀ ਕਿਵੇਂ ਜੁਟੀ?
ਹਾਂ, ਆਪਣੇ ਇੰਡੀਅਨ ਆਰਮੀ ਬਹੁਤ ਵਧੀਆ ਮੂੰਹ ਤੋੜ ਜਵਾਬ ਦੇ ਰਹੀ ਏ।
ਹਾਂ ਹਾਂ
ਹਾਂ, ਕੋਈ ਨੁਕਸਾਨ ਨਹੀਂ ਹੋਣ ਦੇਣ ਦੀ।
ਠੀਕ
ਜੋ ਵੀ ਆਂਦਾ ਉੱਤੇ ਹੀ ਉਹਨੂੰ ਖਤਮ ਕਰ ਦਿੰਦੀ ਏ।
ਠੀਕ।
ਤੇ ਬਹੁਤ ਸਲਾਮ ਹੈ ਆਪਣੀ ਇੰਡੀਅਨ ਆਰਮੀ ਨੂੰ।